ਪੰਜਾਬ ਮਰਦਾ ਹੈ ਤੇ ਪੰਜਾਬ ਹੀ ਉਸ ਨੂੰ ਬਚਾ ਦਿੰਦਾ ਹੈ। ਪੰਜਾਬ ਦੇ ਵਿੱਚ ਆਦਿ ਕਾਲ ਤੋਂ ਬੜੀਆਂ ਸਮੱਸਿਆਵਾਂ ਆਈਆਂ ਨੇ, ਬੜੀਆਂ ਮੁਸ਼ਕਲਾਂ ਆਈਆਂ ਨੇ, ਪਰ ਪੰਜਾਬੀ ਮੁੜ ਖੜੇ ਹੋ ਜਾਂਦੇ ਨੇ। ਜਦੋਂ ਵੱਡਾ ਤੇ ਛੋਟਾ ਘੱਲੂਘਾਰਾ ਹੋਇਆ, ਉਸ ਸਮੇਂ ਦੇ ਸ਼ਾਸਕਾਂ ਨੇ ਸੋਚਿਆ ਸੀ ਕਿ ਸ਼ਾਇਦ ਪੰਜਾਬ ਦੇ ਅੰਦਰੋਂ ਸਿੱਖੀ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ, ਪੰਜਾਬੀਆਂ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ, ਪਰ ਥੋੜੇ ਹੀ ਸਮੇਂ ਦੇ ਵਿੱਚ ਸਿੱਖ ਕੌਮ ਇੱਕਦਮ ਫੇਰ ਉੱਠ ਖੜੀ ਹੋਈ ਤੇ ਅੰਤ ਇੱਕ ਦਿਨ ਰਾਜ ਲੈ ਕੇ ਆਪਣਾ ਜਿਹੜਾ ਹੈਗਾ ਰਾਜ ਲੈਣ ਦੇ ਵਿੱਚ ਕਾਮਯਾਬ ਹੋਈ। ਅੱਜ ਵੀ ਉਹੀ ਹਾਲ ਹੈ। ਪੰਜਾਬ ਦੇ ਔਰ ਹਿੰਦੁਸਤਾਨ ਦੇ ਸ਼ਾਸਕ ਸੁੱਤੇ ਪਏ ਆ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਲੋਕਾਂ ਦਾ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ ਹੈ ਔਰ ਸਰਕਾਰਾਂ ਜਿਹੜੀਆਂ ਇਸ ਪਾਸੇ ਵੱਲ ਧਿਆਨ ਨਹੀਂ ਦੇ ਰਹੀਆਂ, ਪਰ ਪੰਜਾਬੀਆਂ ਨੇ ਆਪਣੇ ਭਰਾਵਾਂ ਨੂੰ ਬਚਾਉਣ ਵਾਸਤੇ ਇੱਕ ਵਾਰ ਫੇਰ ਹੰਭਲਾ ਮਾਰਿਆ। ਤੁਸੀਂ ਵੇਖ ਸਕਦੇ ਹੋ, ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਭੋਲੂਵਾਲਾ ਖੜੇ ਆ। ਤੁਸੀਂ ਦੇਖ ਸਕਦੇ ਹੋ ਕਿ ਆ ਵਹੀਕਲ ਖੜੇ ਨੇ ਔਰ ਵੱਡੀ ਪੱਧਰ ਤੇ ਜਿਹੜੀ ਰਸਦ ਆ ਉਹ ਲੱਦੀ ਹੋਈ ਹੈ। ਔਰ ਇਹ ਜਿਹੜੇ ਸਾਰੇ ਵੀਰ ਹੈਗੇ ਆ, ਪਿੰਡ ਭੋਲੂਵਾਲਾ ਦੀ ਸੰਗਤ ਹੜ੍ਹ ਪੀੜਤਾਂ ਦੇ ਵਾਸਤੇ ਰਸਦ ਲੈ ਕੇ ਜਾ ਰਹੀ ਹੈ। ਇਹਦੇ ਵਿੱਚ ਪਸ਼ੂਆਂ ਦੇ ਵਾਸਤੇ ਤੂੜੀ ਵੀ ਹੈ, ਚੋਕਰ ਵੀ ਹੈ ਔਰ ਆਟਾ ਵੀ ਹੈ, ਦਾਲਾਂ ਵੀ ਹੈ, ਪਾਣੀ ਵੀ ਹੈ, ਹੋਰ ਤਰ੍ਹਾਂ ਤਰ੍ਹਾਂ ਦੀਆਂ ਰਸਦਾਂ ਜਿਹੜੀਆਂ ਇਹ ਭੋਲੂਵਾਲਾ ਦੇ ਵੀਰ ਜਿਹੜੇ ਹੈਗੇ ਆ ਲੈ ਕੇ ਤੁਰ ਪਏ ਆ। ਔਰ ਇਸ ਚੀਜ਼ ਤੋਂ ਇੱਕ ਸਾਨੂੰ ਹੌਸਲਾ ਹੁੰਦਾ ਹੈ ਕਿ ਪੰਜਾਬ ਦੇ ਉੱਤੇ ਜਦੋਂ ਵੀ ਕੋਈ ਵਿਪਤਾ ਆਉਂਦੀ ਹੈ, ਪੰਜਾਬੀ ਖੁਦ ਉਸ ਦੇ ਨਾਲ ਨਜਿੱਠ ਲੈਂਦੇ ਆ। ਉਹਦਾ ਪ੍ਰਤੱਖ ਪ੍ਰਮਾਣ ਇਹ ਛੋਟੇ ਜਿਹੇ ਪਿੰਡ ਭੋਲੂਵਾਲਾ ਚੋਂ ਜਾ ਰਹੀਆਂ ਟਰਾਲੀਆਂ ਨੇ, ਕਿਉਂਕਿ ਜਦੋਂ ਸਾਡੇ ਭਰਾਵਾਂ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਸਾਡੇ ਸਾਰੇ ਪੰਜਾਬ ਦੀ ਸੰਗਤ ਆ, ਸਾਰੇ ਪੰਜਾਬ ਦਾ ਆਵਾਮ ਹੈ ਜਿਹੜਾ, ਉਹ ਇੱਕ ਮੁੱਠ ਹੋ ਜਾਂਦਾ ਹੈ ਤੇ ਆਪਣਿਆਂ ਨੂੰ ਰਾਹਤ ਪਹੁੰਚਾਉਣ ਦੇ ਲਈ ਪਹੁੰਚ ਜਾਂਦਾ ਹੈ। ਇਹ ਪਿੰਡ ਭੋਲੂਵਾਲਾ ਦੀਆਂ ਤਸਵੀਰਾਂ ਨੇ। ਪਿੰਡ ਭੋਲੂਵਾਲਾ ਦੀ ਸੰਗਤ ਨੇ ਇਕਜੁੱਟ ਹੋ ਕੇ ਰਸਦ ਇਕੱਠੀ ਕੀਤੀ ਹੈ ਔਰ ਹੜ੍ਹ ਪੀੜਤਾਂ ਦੇ ਵਾਸਤੇ ਲੈ ਕੇ ਜਾ ਰਹੀ ਹੈ।
ਸਰਦਾਰ ਮੇਲਾ ਸਿੰਘ ਜੀ, ਅੱਜ ਤੁਸੀਂ ਸਮੱਗਰੀ ਲੈ ਕੇ ਚੱਲੇ ਹੋ ਹੜ੍ਹ ਪੀੜਤਾਂ ਵਾਸਤੇ, ਕੀ ਕਹਿਣਾ ਚਾਹੋਗੇ?
ਅਸੀਂ ਜੀ ਸਾਡੇ ਸਾਰੇ ਭੋਲੂ ਵਾਲੇ ਦੀ ਸੰਗਤ ਨੇ ਇਕੱਠਾ ਕਰਕੇ ਪੈਸਾ ਸੋ ਸਾਰੇ ਪਿੰਡ ਚੋਂ ਤਿਲ ਫੁੱਲ ਇਕੱਠਾ ਕੀਤਾ। ਉਹਦੇ ਵਿੱਚ ਸਾਰਿਆਂ ਨੇ ਹੀ ਹੰਭਲਾ ਮਾਰ ਕੇ ਹੜ੍ਹ ਪੀੜਤਾਂ ਵਾਸਤੇ, ਕਿਉਂ ਵੀ ਜਿਹੜਾ ਇਹ ਸੰਕਟ ਆਇਆ ਵੀ ਇਹ ਕਿਸੇ ਦੇ ਵੱਸ ਨਹੀਂ ਗਾ, ਵੀ ਪਾਣੀ ਜਦੋਂ ਆ ਗਿਆ ਪਿੱਛੇ ਤੇ ਕੋਈ ਮਾਲ ਡੰਗਰ ਨੂੰ ਤੂੜੀ ਤੇ ਫੀਡ ਤੇ ਹੋਰ ਸਮੱਗਰੀ ਜਿਹੜੀ ਹੈ ਸਾਰੀ ਭੋਲੂ ਵਾਲੇ ਦੀ ਸੰਗਤ ਦੇ ਵਿੱਚੋਂ ਨੌ ਟਰਾਲੀਆਂ ਤੂੜੀ ਦੀਆਂ ਤੇ ਸਾਰੇ ਇਕੱਠਾ ਕਰਕੇ ਤੇ ਉੱਥੇ ਲੈ ਕੇ ਚੱਲੇ ਆ ਤੇ ਫਿਰੋਜ਼ਪੁਰ ਦੇ ਵਿੱਚ।
ਕਹਿੰਦੇ ਜਦੋਂ ਪੰਜਾਬ ਕਹਿੰਦੇ ਜਦੋਂ ਪੰਜਾਬ ਮਰਦਾ ਹੈ ਤੇ ਪੰਜਾਬ ਹੀ ਬਚਾਉਂਦਾ ਹੈ।
200 ਗੱਟਾ ਹੈ। ਹਾਂਜੀ, ਹਾਂਜੀ, ਇਹ ਤਾਂ ਹੈਗਾ ਜੀ, ਕਿਸਾਨ ਕਿਸਾਨ ਦੇ ਕੰਮ ਹੀ ਆਉਂਦਾ ਜੀ।
ਕਿਸਾਨ ਕਿਸਾਨ ਦੇ ਕਰ ਲਓ ਜਾਂ ਮੰਨ ਲਓ ਵੀ ਜਦੋਂ ਵੀ ਪੰਜਾਬ ਤੇ ਕੋਈ ਆਫਤ ਆਉਂਦੀ ਆ, ਸਮੁੱਚਾ ਪੰਜਾਬ ਇੱਕਦਮ ਉੱਠ ਕੇ ਖੜਾ ਹੋ ਜਾਂਦਾ ਹੈ।
ਹਾਂਜੀ, ਹਾਂਜੀ।
ਹੋਰਨਾਂ ਸਟੇਟਾਂ ਚੋਂ, ਹੋਰਨਾਂ ਖਿੱਤਿਆਂ ਚੋਂ ਲੋਕ ਕਿਉਂ ਨਹੀਂ ਆਉਂਦੇ? ਇਹ ਕੀ ਮਹਿਸੂਸ ਕਰਦੇ ਹੋ?
ਉਹ ਜੀ ਠੀਕ ਆ ਵੀ ਕੋਈ ਜਿਹੜਾ ਮਤਲਬ ਜਿਵੇਂ ਵੀਡੀਓ ਵੇਖਦਾ ਨਾ, ਜਿਹੜਾ ਦਾ ਕੋਈ ਮਾਰ ਜਾਣਦਾ ਵੀ ਕੋਈ ਵੀ ਜਾਂ ਸਾਡੇ ਤੇ ਵੀ ਕਿਤੇ ਆਫਤ ਆ ਸਕਦੀ ਹੈ, ਉਹਦੇ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਵੇਖ ਕੇ ਜੀ। ਉਹ ਆਂਹਦਾ ਵੀ ਆਪਾਂ ਯਾਰ ਕਰੀਏ ਯਾਰ, ਤੇ ਕਿਤੇ ਮਾੜਾ ਸਮਾਂ ਕਿਸੇ ਤੇ ਵੀ ਆ ਸਕਦਾ। ਤੇ ਇਸੇ ਕਰਕੇ ਸਾਰੇ ਪਿੰਡ ਨੇ, ਭੋਲੂ ਵਾਲੇ ਨੇ, ਇਹ ਮੁੰਡਿਆਂ ਨੇ ਹਿੰਮਤ ਕੀਤੀ ਆ ਤੇ ਸਾਰੇ ਕਰਕੇ ਤੇ ਸਾਰੇ ਪਿੰਡ ਦੇ ਵਿੱਚੋਂ ਸਮੱਗਰੀ ਇਕੱਠੀ ਕੀਤੀ, ਤੂੜੀ ਦੀਆਂ ਨੌ ਟਰਾਲੀਆਂ, 200 ਗੱਟਾ ਫੀਡ ਦਾ ਵਿੱਚ ਲੱਦਿਆ ਤੇ ਸਾਰੇ ਇਹ ਲੈ ਕੇ ਚੱਲੇ, ਹੁੰਮ ਹੁਮਾ ਕੇ ਸਾਰੇ ਉੱਥੇ ਪਹੁੰਚਣਗੇ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ। ਜਿੱਥੇ ਵੀ ਕਿਤੇ ਜਿੱਥੇ ਲੋੜ ਆ, ਤੂੜੀ ਦੀ ਲੋੜ ਆ, ਦਾਣੇ ਦੀ ਲੋੜ ਆ, ਉੱਥੇ ਸਾਰਾ ਕੁਝ ਦੇ ਕੇ ਆਉਣਗੇ। ਇਹ ਮਹਾਰਾਜ ਸੁੱਖ ਰੱਖੇ, ਸ਼ਾਂਤੀ ਰੱਖੇ ਸਭ ਦੇ।
ਅੱਜ ਨਾ ਜਦੋਂ ਕਿਸੇ ਹੋਰ ਸਟੇਟ ਦੇ ਵਿੱਚ ਕੋਈ ਵੱਡੀ ਆਫਤ ਆਉਂਦੀ ਹੈ ਤਾਂ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਾਂ ਹੋਰ ਮਤਲਬ ਵੱਡੇ ਜਿਹੜੇ ਰਾਜਨੀਤਿਕ ਆਗੂ ਹੁੰਦੇ ਆ ਆਪਣੇ, ਉਹ ਹਵਾਈ ਸਰਵੇਖਣ ਜ਼ਰੂਰ ਕਰਦੇ ਆ। ਔਰ ਦੇਖਣ ਚ ਆਇਆ ਵੀ ਨਾ ਪ੍ਰਧਾਨ ਮੰਤਰੀ ਮੋਦੀ ਤੇ ਨਾ ਗ੍ਰਹਿ ਮੰਤਰੀ ਆਪਣਾ, ਉਹਨੇ ਬਿਲਕੁਲ ਵੀ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ, ਇੱਕ ਟਵੀਟ ਵੀ ਨਹੀਂ ਕੀਤਾ। ਪੰਜਾਬ 'ਚ ਐਡੀ ਵੱਡੀ ਆਫਤ ਆ ਗਈ।
ਜੀ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ।
ਲੱਗਦਾ ਨਹੀਂਗਾ ਕਿ ਪੰਜਾਬ ਨੂੰ ਡੋਬਣ 'ਚ ਜਿਹੜੀਆਂ ਸਾਡੀਆਂ ਸਰਕਾਰਾਂ ਹੈ, ਸਾਡੇ ਦੇਸ਼ ਦਾ ਜਿਹੜਾ ਨਿਜ਼ਾਮ ਆ, ਉਹ ਕਿਸੇ ਨਾ ਕਿਸੇ ਹੱਦ ਤੱਕ ਜ਼ਿੰਮੇਵਾਰ ਹੈ। ਦੂਜੇ ਪਾਸੇ ਕਈ ਵਾਰੀ ਆਪਾਂ ਨਾ, ਸਰਦਾਰ ਮੇਲਾ ਸਿੰਘ ਜੀ, ਸੋਚ ਲੈਂਦੇ ਆ ਕਿ ਪੰਜਾਬ ਇਰਾਨੀਆਂ ਤੋਂ ਨਹੀਂ ਮਰਿਆ, ਦੁਰਾਨੀਆਂ ਤੋਂ ਨਹੀਂ ਮਰਿਆ, ਬਾਬਰਾਂ ਤੋਂ ਨਹੀਂ ਮਰਿਆ, ਜਾਬਰਾਂ ਤੋਂ ਨਹੀਂ ਮਰਿਆ। ਤੇ ਇਹ ਇੱਕ ਇਹਨਾਂ ਨੂੰ ਸੁਨੇਹਾ ਨਹੀਂ, ਤੁਸੀਂ ਅੱਜ ਰਾਸ਼ਨ ਲੈ ਕੇ ਜਾ ਰਹੇ ਹੋ, ਇੱਕ ਇਹ ਸੁਨੇਹਾ ਨਹੀਂਗਾ ਕਿ ਤੁਹਾਡੇ ਮਾਰਿਆਂ ਨਹੀਂ ਮਰਦੇ ਅਸੀਂ?
ਹਾਂਜੀ, ਹਾਂਜੀ, ਇਹ ਤਾਂ ਹੈਗਾ ਜੀ। ਮਹਾਰਾਜ ਨਾ ਜੀ ਮਾਰੇ, ਜੇ ਇਹ ਪਾਣੀ ਆ ਜਿਹੜਾ, ਇਹ ਜਿਵੇਂ ਜਦੋਂ ਪਤਾ ਸੀ ਵੀ ਇੰਨਾ ਪਾਣੀ ਚੜ੍ਹਿਆ ਤੁਰਿਆ ਆਉਂਦਾ, ਇਹ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਹਿਲਾਂ ਛੱਡੀ ਆਉਂਦੇ ਤੇ ਇੰਨੀ ਆਫਤ ਆਉਣੀ ਨਹੀਂ ਸੀ। ਕਿਉਂ ਪਾਣੀ ਵਿੱਚ ਦੀ ਲੰਘ, ਦਰਿਆ ਦੇ ਵਿੱਚ ਦੀ ਲੰਘ ਜਾਣਾ ਸੀ ਪਾਣੀ ਹੌਲੀ ਹੌਲੀ। ਇਹ ਪਾਣੀ ਵੀ ਇਹਨਾਂ ਨੇ ਰਲ ਮਿਲ ਕੇ ਸਾਰਾ ਸਾਜ਼ਿਸ਼ ਘੜੀ ਆ ਵੀ ਇਕੱਠਾ ਕਰਕੇ ਪਾਣੀ ਜਿਹੜਾ ਛੱਡਿਆ ਸਾਰਾ, ਵੀ ਇੱਕੇ ਦਮ ਹੀ ਸਾਰਾ ਛੱਡਿਆ ਵੀ ਨਾਲੇ ਤਾਂ ਗੇਟ ਟੁੱਟੇ, ਨਾਲੇ ਪਾਣੀ ਨੇ ਨੁਕਸਾਨ ਕੀਤਾ, ਨਾਲੇ ਕਿੰਨੀਆਂ ਜਾਨਾਂ ਗਈਆਂ, ਕਿੰਨੇ ਪਸ਼ੂ ਜਿਹੜੇ ਸਾਡੇ ਪਾਕਿਸਤਾਨ ਦੇ ਵਿੱਚ ਚਲੇ ਗਏ, ਤੇ ਕਿੰਨਾ ਮਤਲਬ ਨੁਕਸਾਨ ਹੋਇਆ ਸਾਰਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਪਸ਼ੂਆਂ ਦਾ ਵੀ ਤੇ ਬੰਦਿਆਂ ਦਾ ਵੀ, ਤੇ ਘਰ ਜਿਹੜੇ ਵਿੱਚ ਡੁੱਬ ਗਏ, ਬਹੁਤ ਹੀ ਜ਼ਿਆਦਾ ਇਹ ਨੁਕਸਾਨ ਹੋਇਆ ਜੀ। ਇਹ ਪਾਣੀ ਜੇ ਥੋੜਾ ਥੋੜਾ ਕਰਕੇ ਛੱਡੀ ਆਉਂਦੇ ਤੇ ਇਹ ਇੰਨਾ ਨੁਕਸਾਨ ਨਹੀਂ ਸੀ ਹੋਣਾ। ਚਲੋ ਫਸਲਾਂ ਮਰ ਜਾਂਦੀਆਂ, ਕੋਈ ਗੱਲ ਨਹੀਂ ਸੀ, ਫਸਲਾਂ ਕਣਕ ਬੀਜੀ ਜਾਣੀ ਸੀ। ਹੁਣ ਜਿਹੜਾ ਘਰ ਜਿਹਦੇ ਢਹਿ ਗਏ ਤੇ ਜਿਹਦੇ ਪਸ਼ੂ ਮਰ ਗਏ ਤੇ ਉਹ ਕਿੱਥੋਂ ਖਾਣਗੇ, ਕੀ ਕਰਨਗੇ? ਉਹਨਾਂ ਦਾ ਸਾਰਾ ਕੋਈ ਘੱਟੋ ਘੱਟ ਲੱਖ ਰੁਪਏ ਦੀ ਮੈਂਹ ਆ, ਕੋਈ 60-70 ਹਜ਼ਾਰ ਦੀ ਗਾਂ ਆਉਂਦੀ ਆ, ਤੇ ਜਿਨ੍ਹਾਂ ਦੇ ਪਸ਼ੂ ਰੁੜ ਕੇ ਸਾਰੇ ਚਲੇ ਗਏ, ਉਹ ਕਿੱਥੋਂ ਭਾਲਣਗੇ ਜੀ? ਇਹ ਤਾਂ ਬਹੁਤ, ਇਹ ਸਰਕਾਰ ਨੂੰ ਚਾਹੀਦਾ ਵੀ ਇਹਦੇ ਤੇ ਕੋਈ ਦੇਣ, ਇਹਦਾ ਮੁਆਵਜ਼ਾ ਦੇਣ ਕੋਈ ਸਾਰੇ ਇਕੱਠਾ ਕਰਕੇ ਪੰਜਾਬ ਨੂੰ। ਪਰ ਪੰਜਾਬ ਤੇ ਦਾ ਪਤਾ ਨਹੀਂ ਕੀ ਰੱਬ ਦੀ ਕਰੋਪੀ ਆ ਵੀ ਪਹਿਲਾਂ ਹੀ ਦੁਖੀ ਆ ਸਾਰੇ, ਲੱਗੀ ਜਾਂਦੇ ਆ ਸਾਰੇ, ਕਿਤੇ ਪੈਲੀਆਂ ਖੋਹਣ ਤੇ ਆ ਗਏ, ਕਿਤੇ ਕਾਹੇ ਪਾਸੇ ਆ ਗਏ, ਕਿਤੇ ਕਿਸੇ ਪਾਸੇ ਆ ਗਏ, ਇਹੀ ਕੰਮ ਕਰੀ ਜਾਂਦੇ ਆ ਜੀ।
ਹਾਂਜੀ ਜਗਜੀਤ ਸਿੰਘ ਜੀ, ਅੱਜ ਹੜ੍ਹ ਪੀੜਤਾਂ ਲਈ ਲੈ ਕੇ ਚੱਲੇ ਹੋ ਰਸਦ।
ਹਾਂਜੀ, ਮੈਂ ਤਾਂ ਜੀ ਤੁਹਾਡੇ ਮੀਡੀਆ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਇਹ ਜਿਹੜਾ ਸਾਡਾ ਪਿੰਡ ਭੋਲੂ ਵਾਲਾ ਜੀ, ਸਾਰਿਆਂ ਨੇ ਪਾਰਟੀ ਪੱਧਰ ਤੋਂ ਉੱਠ ਕੇ ਸਮੂਹ ਸੰਗਤ ਵੱਲੋਂ ਆ ਜੀ ਇਹ ਜੋ ਵੀ ਰਸਦ ਪਾਣੀ ਜਾ ਰਿਹਾ, ਸਾਰੇ ਨਗਰ ਵੱਲੋਂ ਹਮਾਇਤ ਨਾਲ। ਇਹ ਚ ਕਿਸੇ ਪਾਰਟੀ ਦਾ ਰੋਲ ਨਹੀਂਗਾ, ਇਹ ਸਾਰੇ ਸੰਗਤ ਦਾ ਹੀ ਸਹਿਯੋਗ ਆ ਜੀ। ਤੇ ਮੈਂ ਇਹੀ ਸੁਨੇਹਾ ਲਾਉਣਾ ਚਾਹੁੰਦਾ ਜੀ, ਕੋਈ ਸਿਆਸੀ ਸਰਗਰਮੀ ਨਹੀਂ ਗੀ ਇਸ ਕੰਮ 'ਚ। ਇਹ ਸਾਡੇ ਪਿੰਡ ਦੀ ਨੇਕ ਤੇ ਸਮੁੱਚੀ ਵਿਚਾਰ ਆ ਵੀ ਇਸ ਕਿਰਦਾਰ ਨੂੰ ਨਿਭਾ ਰਹੇ ਆ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੇ ਸਮੂਹ ਸਾਰੇ ਪਿੰਡ ਦੇ, ਜਿਨ੍ਹਾਂ ਨੇ ਇਸ ਕੰਮ ਵਿੱਚ ਮਦਦ ਵੱਧ ਚੜ੍ਹ ਕੇ ਕੀਤੀ ਆ। ਤੇ ਬਾਕੀ ਮੈਂ ਬੇਨਤੀ ਕਰਦਾ ਵੀ ਪੰਜਾਬ ਦਾ ਕੁਝ ਕੁ ਹਿੱਸਾ ਹੀ ਬਚਿਆ ਪਾਣੀ ਵਾਲੇ ਪਾਸੇ, ਜਿਹਦੇ ਵਿੱਚ ਨਹੀਂ ਆਇਆ। ਤਕਰੀਬਨ ਹੀ ਸਾਰੇ ਪੰਜਾਬ ਦੇ ਵਿੱਚ ਪਾਣੀ ਆਇਆ। ਬਚਣ ਦਾ ਕਾਰਨ ਵੀ ਸ਼ਾਇਦ ਰੱਬ ਨੇ ਬਚਾਇਆ ਵੀ ਆਪਾਂ ਨੂੰ ਤਾਂ ਹੀ ਹੈ ਵੀ ਆਪਾਂ ਉਹਨਾਂ ਲੋਕਾਂ ਤੱਕ ਮਦਦ ਪਹੁੰਚਦੀ ਕਰ ਸਕੀਏ। ਸੋ ਮੇਰੀ ਅਪੀਲ ਆ ਉਹਨਾਂ ਬਚੇ ਹੋਏ ਇਲਾਕਿਆਂ ਨੂੰ, ਜਿਹੜੀਆਂ ਜਗ੍ਹਾ ਬਚੀਆਂ, ਕਿ ਤੁਸੀਂ ਮੇਰੇ ਭਰਾਓ ਇਕੱਠੇ ਹੋ ਕੇ ਜਿਹੜੇ ਡੁੱਬੇ ਵੇ ਆ ਭਰਾ, ਉਹਨਾਂ ਦੀ ਮਦਦ ਜਿਵੇਂ ਵੀ ਕਰ ਸਕਦੇ ਆ ਉਹ ਜ਼ਰੂਰ ਕਰੋ। ਤੇ ਇਹ ਤੁਹਾਨੂੰ ਬਚਾਇਆ ਵੀ ਰੱਬ ਨੇ ਤਾਂ, ਮੈਂ ਤਾਂ ਇਹ ਸੋਚਦਾ ਵੀ ਉਹਨਾਂ ਦੀ ਮਦਦ ਕਰਨ ਵਾਸਤੇ। ਸੋ ਧੰਨਵਾਦ ਸਾਰੇ ਪਿੰਡ ਦਾ, ਤੇ ਮੇਰੀ ਅਪੀਲ ਆ ਸਾਰੇ ਪੰਜਾਬ ਨੂੰ ਹੀ ਤੁਹਾਡੇ ਮੀਡੀਆ ਰਾਹੀਂ ਵੀ ਜਿਹੜੇ ਮੇਰੇ ਵੀਰ ਬਚੇ ਵੇ, ਉਹ ਮਦਦ ਉਹਨਾਂ ਵਾਸਤੇ ਜ਼ਰੂਰ ਪਹੁੰਚਾ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।